ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਿਦਾਜਪੁਰ। ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਚੰਡੀਗੜ੍ਹ ਨੂੰ ਜਾ ਰਹੇ ਹਾਂ, ਜੋ ਕਿ ਹਾਈਵੇ ਰੋਡ ਤੇ ਲੱਗਾ ਜੋ ਨੌਜਵਾਨਾਂ ਦਾ ਧਰਨਾ ਵਾ, ਜੋ ਕਿ ਦੋ ਹਜ਼ਾਰ ਅਠਾਰਾਂ ਦੇ ਹੋਮਗਾਰਡ ਵਿਚਾਰੇ ਸਰਕਾਰਾਂ ਕੋਲ ਮੰਗ ਮੰਗਦੇ ਆ ਇੱਕ ਆਪਣੀਆਂ ਤੀਹ ਤੀਹ ਸਾਲ ਜੋਬ ਨੌਕਰੀਆਂ ਕਰਕੇ, ਤੇ ਅੱਜ ਸਰਕਾਰਾਂ ਕੋ ਇੱਕ ਮੰਗਿਆ ਵੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਅਜੇ ਪੂਰੀਆਂ ਨਹੀਂ ਹੋਈਆਂ। ਤੇ ਆਪਾਂ ਗੱਲਬਾਤ ਕਰਦੇ ਆ। ਆਪਾਂ ਹਾਈਵੇ ਰੋਡ ਤੇ ਬਿਲਕੁਲ ਇਹਨਾਂ ਟੂਲ ਪਲਾਜ਼ੇ ਤੇ ਜਿਹੜਾ ਵਾ ਰੋਸ ਪ੍ਰਦਰਸ਼ਨ ਦੋ ਹਜ਼ਾਰ ਅਠਾਰਾਂ ਦਾ ਕਰ ਰਹੇ ਆ, ਤੇ ਬਾਕੀ ਆਪਾਂ ਲਾਈਵ ਤਸਵੀਰਾਂ। ਜੋ ਹੋਮਗਾਰਡ ਅੱਜ ਨੌਜਵਾਨ ਸਾਡੇ ਦੋ ਹਜ਼ਾਰ ਅਠਾਰਾਂ ਤੋਂ ਇੱਥੇ ਰੋਸ ਪ੍ਰਦਰਸ਼ਨ ਕਰਦੇ ਹੋਏ ਆ, ਤੇ ਹੁਣ ਤੁਹਾਨੂੰ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਉਨੇ ਆ, ਉਹਨਾਂ ਦਾ ਕੀ ਕਹਿਣਾ ਵਾ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਜੋ ਤੁਸੀਂ ਦੋ ਹਜ਼ਾਰ ਅਠਾਰਾਂ ਦੇ ਬੈਠੇ ਇੱਥੇ ਆਣ ਕੇ, ਤੇ ਸਰਕਾਰਾਂ ਨੇ ਤੁਹਾਡੀ ਕੋਈ ਆਵਾਜ਼ ਸੁਣੀ ਆ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਚੈਨਲ ਨੂੰ ਸਾਡੇ ਸਾਰੇ ਜਵਾਨਾਂ ਵੱਲੋਂ ਸਤਿ ਸ਼੍ਰੀ ਅਕਾਲ। ਮੈਂ Amarjit Singh Bathinda, general secretary, Punjab home guard welfare association retire. ਸਾਡਾ ਜਿਹੜਾ ਧਰਨਾ ਜੀ ਮਿਤੀ ਦਸ ਸੱਤ ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ ਟੋਲ ਪਲਾਜ਼ਾ ਸੋਲਖੀਆਂ ਨੇੜੇ ਰੋਪੜ, ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਇਸ ਜਗ੍ਹਾ ਤੇ ਲਗਾਤਾਰ ਚੱਲ ਰਿਹਾ। ਅਸੀਂ ਇਸ ਧਰਨੇ ਦੌਰਾਨ ਹਰ ਇੱਕ ਲੀਡਰ ਨੂੰ, ਮੰਤਰੀ ਸਾਹਿਬਾਨ ਨੂੰ, ਸਭ ਨੂੰ ਮਿਲੇ। ਸਭ ਤੋਂ ਪਹਿਲਾਂ ਜੀ ਸਾਡੇ ਚਾਰ ਜਵਾਨਾਂ ਨੇ ਇੱਥੇ ਲਗਾਤਾਰ ਭੁੱਖ ਹੜਤਾਲ ਰੱਖੀ। ਭੁੱਖ ਹੜਤਾਲ ਜਦੋਂ ਅਸੀਂ ਸ਼ੁਰੂ ਕੀਤੀ, ਇੱਥੇ ਨੇੜੇ ਹੀ ਨੇ ਜੱਟ ਮਹਾਸਭਾ ਦੇ ਪ੍ਰਧਾਨ ਜੈਲਦਾਰ ਚੈੜੀਆਂ ਸਾਹਿਬ, ਉਹ ਸਭ ਤੋਂ ਪਹਿਲਾਂ ਸਾਡੇ ਕੋਲੇ ਆਏ। ਚਾਰ ਐਸਸੀ ਦੇ ਚੇਅਰਮੈਨ ਸਾਹਿਬਾਨ ਸੀਗੇ ਉਹਨਾਂ ਦੇ ਨਾਲ, ਜਿਨ੍ਹਾਂ ਨੇ ਆ ਕੇ ਸਾਡੇ ਜਵਾਨਾਂ ਨੂੰ ਜੂਸ ਪਿਲਾ ਕੇ ਜਿਹੜੀ ਸਾਡੀ ਭੁੱਖ ਹੜਤਾਲ ਸੀ ਉਹ ਖਤਮ ਕਰਾਈ। ਸਾਨੂੰ ਵਿਸ਼ਵਾਸ ਦਿੱਤਾ ਉਹਨਾਂ ਨੇ ਵੀ ਸਾਨੂੰ ਜਿਹੜੇ ਇੱਥੋਂ ਦੇ ਮੰਤਰੀ ਸਾਹਿਬਾਨ ਨੇ ਚੰਨੀ ਸਾਹਿਬ, ਵੀ ਚੰਨੀ ਸਾਹਿਬ ਨੇ ਭੇਜਿਆ ਵੀ ਜਾ ਕੇ ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣੋ। ਕਹਿੰਦੇ ਵੀ ਤੁਸੀਂ ਧਰਨਾ ਚੱਕ ਲਓ, ਤੇ ਸਾਨੂੰ ਚੰਨੀ ਸਾਹਿਬ ਨੇ ਭੇਜਿਆ ਸੀ ਵੀ ਧਰਨਾ ਨਹੀਂ ਚੱਕਦੇ। ਉਹਨਾਂ ਨੇ ਸਾਨੂੰ ਜੂਸ ਪਿਲਾ ਕੇ ਜਿਹੜੀ ਭੁੱਖ ਹੜਤਾਲ ਸੀ ਖਤਮ ਕਰਾਤੀ। ਇੱਕ ਹਫ਼ਤੇ ਦਾ ਸਾਨੂੰ ਟਾਈਮ ਦੇ ਕੇ ਗਏ ਵੀ ਇੱਕ ਹਫ਼ਤੇ ਬਾਅਦ ਜੇ ਤੁਹਾਡੀ ਗ- ਮ- ਮੰਗ ਨਾ ਮੰਨੀ ਸਰਕਾਰ ਨੇ, ਚੈੜੀਆਂ ਸਾਹਿਬ ਨੇ ਵਿਸ਼ਵਾਸ ਦਿੱਤਾ ਵੀ ਅਸੀਂ ਔਰ ਜਿਹੜੇ ਮੇਰੇ ਨਾਲ ਚਾਰ ਜਵਾਨ, ਜਿਹੜੇ ਚਾਰ ਐਸਸੀ ਦੇ ਚੇਅਰਮੈਨ ਸਾਹਿਬ ਆ, ਅਸੀਂ ਤੁਹਾਡੇ ਨਾਲ ਧਰਨੇ ਤੇ ਬੈਠਾਂਗੇ। ਪਤਾ ਨਹੀਂ ਉਸ ਤੋਂ ਬਾਅਦ ਚੈੜੀਆਂ ਸਾਹਿਬ ਨੇ ਅੱਜ ਤੱਕ ਸਾਨੂੰ ਸ਼ਕਲ ਨਹੀਂ ਦਿਖਾਈ ਵੀ ਚੈੜੀਆਂ ਸਾਹਿਬ ਕਿੱਥੇ ਆ, ਰੋਡ ਉੱਤੋਂ ਦੀ ਲੰਘਦੇ ਹੋਣਗੇ। ਉਸ ਤੋਂ ਬਾਅਦ ਜੀ ਸਾਡੇ ਕੋਲੇ ਸੰਦੋਹਾ ਸਾਹਿਬ ਆਏ। ਸੰਦੋਹਾ ਸਾਹਿਬ ਉਦੋਂ ਆਮ ਆਦਮੀ ਪਾਰਟੀ 'ਚ ਸੀ, ਹੁਣ ਤਾਂ ਉਹ ਪਾਰਟੀ ਬਦਲ ਗਏ ਆ। ਉਹ ਵੀ ਆ ਕੇ ਵਿਸ਼ਵਾਸ ਹੀ ਦੇ ਗਏ ਨੇ। ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਦੋ ਵਾਰੀ ਮਿਲ ਚੁੱਕੇ ਹਾਂ।
ਐਮਪੀ ਸਾਹਿਬ ਨੂੰ, ਓਐਸਡੀ ਸਾਹਿਬਾਨਾਂ ਨੂੰ, ਮੰਤਰੀ ਸਾਹਿਬਾਨਾਂ ਨੂੰ ਤਾਂ ਪਤਾ ਹੀ ਨਹੀਂ ਜੀ ਅਸੀਂ ਕਿੰਨੇ ਵਾਰੀ ਮਿਲੇ ਆ। ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ, ਅਸੀਂ ਉਹਨਾਂ ਨੂੰ ਬਠਿੰਡੇ ਹੀ ਮਿਲੇ ਆ ਜੀ, ਇੱਥੇ ਹੀ ਮਿਲੇ ਆ। ਉਹ ਸਾਨੂੰ ਸਵਾਏ ਲਾਰਿਆਂ ਤੋਂ ਸਾਨੂੰ ਕਿਸੇ ਨੇ ਕੁਝ ਨਹੀਂ ਦਿੱਤਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਹੈ ਜੀ। ਅਸੀਂ ਦਸ ਸੱਤ ਦੋ ਹਜ਼ਾਰ ਅਠਾਰਾਂ ਤੋਂ ਜਿਹੜਾ ਸਾਡਾ ਧਰਨਾ ਇਹ ਲਗਾਤਾਰ ਚੱਲ ਰਿਹਾ, ਸਾਢੇ ਚਾਰ ਸਾਲ ਹੋ ਗਏ, ਪਰ ਅੱਜ ਤੱਕ ਮਾਨਯੋਗ ਮੁੱਖ ਮੰਤਰੀ ਸਾਹਿਬਾਨ ਕੋਲੇ ਦਾ ਕਿਆ ਟਾਈਮ ਹੋਣਾ ਸੀ, ਉਹਨਾਂ ਦੇ ਜਿਹੜੇ ਮੰਤਰੀ ਸਾਹਿਬ ਆ, ਹੋਰ ਜਿਹੜੇ ਐਮਐਲਏ ਸਾਹਿਬ ਆ, ਕਿਸੇ ਕੋਲੇ ਸਾਨੂੰ ਮਿਲਣ ਦਾ ਸਮਾਂ ਨਹੀਂ ਮਿਲਿਆ। ਹੁਣ ਇਹਨਾਂ ਦੇ ਚਾਰ ਮਹੀਨੇ ਰਹਿ ਗਏ ਆ, ਦੇਖੋ ਇਹ ਕੀ ਕਰਨੇ ਆ। ਇਹ ਜਿਹੜਾ ਸਾਡੇ ਨਾਲ ਇਹ ਚੀਜ਼ ਹੋਈ।